ਅਮਰੀਕਾ ਦੇ ਵਿੱਚ ਜਲਦ ਹੋਲੀਡੇਅ ਸੀਜ਼ਨ ਸ਼ੁਰੂ ਹੋਣ ਵਾਲਾ ਹੈ ਅਤੇ ਪੋਸਟਲ ਤੇ ਪਾਰਸਲ ਸੇਵਾਵਾਂ ਦੇ ਲਈ ਇਹ ਸਭ ਤੋਂ ਵੱਧ ਬਿਜ਼ੀ ਰਹਿਣ ਵਾਲਾ ਸਮਾਂ ਮੰਨਿਆ ਜਾਂਦਾ ਹੈ। ਇਸ ਦੌਰਾਨ ਪੋਸਟਲ ਤੇ ਪਾਰਸਲ ਸੇਵਾਵਾਂ ਵੱਧ ਜਾਂਦੀਆਂ ਨੇ। ਇਸ ਨੂੰ ਧਿਆਨ ਦੇ ਵਿੱਚ ਰੱਖ ਕੇ ਯੂਨਾਈਟਿਡ ਸਟੇਟਸ ਪੋਸਟਲ ਸਰਵਿਸ ਨੇ ਆਪਣੀਆਂ ਸੇਵਾਵਾਂ ਨੂੰ ਬਿਹਤਰ ਬਣਾਉਣ ਦੇ ਲਈ ਅਸਥਾਈ ਤੌਰ ਤੇ ਆਪਣੇ ਕੁਝ ਚਾਰਜਿਸ ਵਧਾਉਣ ਦਾ ਫੈਸਲਾ ਕੀਤਾ ਹੈ, ਜਿਸ ਦਾ ਅਸਰ ਸਿੱਧਾ-ਸਿੱਧਾ ਅਮਰੀਕੀਆਂ ਦੇ ਉੱਤੇ ਪਵੇਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. United States Postal Service ਨੇ ਦੋ ਹਜ਼ਾਰ ਪੱਚੀ ਦੇ ਹੋਲੀਡੇਅ ਸੀਜ਼ਨ ਨੂੰ ਧਿਆਨ ਦੇ ਵਿੱਚ ਰੱਖ ਕੇ ਕੁਝ ਪੈਕੇਜ ਸੇਵਾਵਾਂ ਦੇ ਲਈ ਅਸਥਾਈ ਤੌਰ ਤੇ ਕੀਮਤਾਂ ਵਧਾਉਣ ਦਾ ਐਲਾਨ ਕੀਤਾ ਹੈ। ਇਹ ਵਾਧੂ ਖਰਚੇ ਪੀਕ ਸੀਜ਼ਨ ਦੌਰਾਨ ਵਧੇ ਹੋਏ ਹੋਲੀਡੇਅ ਖਰਚਿਆਂ ਨੂੰ ਪੂਰਾ ਕਰਨ ਦੇ ਲਈ ਨੇ, ਤਾਂ ਜੋ ਸਮੇਂ ਸਿਰ ਪੈਕੇਜ ਆਪਣੇ ਮੰਜ਼ਿਲ ਦੇ ਵੱਲ ਪਹੁੰਚਾਏ ਜਾਣ। ਇਹ ਬਦਲਾਅ U S P S ਦੀ ਡਿਲੀਵਰਿੰਗ ਫਾਰ ਅਮਰੀਕਾ ਦਸ ਸਾਲਾ ਯੋਜਨਾ ਦਾ ਇੱਕ ਹਿੱਸਾ ਹੈ, ਜੋ ਪੋਸਟਲ ਨੈਟਵਰਕ ਨੂੰ ਮਜ਼ਬੂਤ ਕਰਨ ਅਤੇ ਵਿੱਤੀ ਸਥਿਰਤਾ ਦੇ ਲਈ ਜ਼ਰੂਰੀ ਮੰਨਿਆ ਜਾ ਰਿਹਾ ਹੈ। ਇਹ ਟੈਂਪਰੇਰੀ ਵਾਧੂ ਖਰਚੇ ਪੰਜ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਅੱਧੀ ਰਾਤ ਤੋਂ ਲਾਗੂ ਹੋਣਗੇ ਤੇ ਅਠਾਰਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਅੱਧੀ ਰਾਤ ਤੱਕ ਜਾਰੀ ਰਹਿਣਗੇ। ਇਹ ਸਿਰਫ ਘਰੇਲੂ ਰਿਟੇਲ ਅਤੇ ਕਮਰਸ਼ੀਅਲ ਪੈਕੇਜਸ ਤੇ ਹੀ ਲਾਗੂ ਹੋਣਗੇ, ਜਿਵੇਂ ਕਿ Priority Mail Express, Priority Mail, U S P S Ground Advantage ਅਤੇ ਪਾਰਸਲ ਸਿਲੈਕਟ, ਜਦਕਿ ਅੰਤਰਰਾਸ਼ਟਰੀ ਸੇਵਾਵਾਂ ਤੇ ਫਸਟ ਕਲਾਸ ਮੇਲ ਤੇ ਇਸ ਦਾ ਕੋਈ ਅਸਰ ਨਹੀਂ ਹੋਵੇਗਾ। U S P S ਦਾ ਕਹਿਣਾ ਹੈ ਕਿ ਇਹ ਬਦਲਾਅ ਪੀਕ ਸੀਜ਼ਨ ਦੇ ਵਿੱਚ ਸਫਲਤਾ ਯਕੀਨੀ ਕਰਨਗੇ, ਜਦਕਿ ਉਹਨਾਂ ਦੀਆਂ ਡਾਕ ਦਰਾਂ ਵਿਸ਼ਵ ਦੇ ਵਿੱਚ ਸਭ ਤੋਂ ਘੱਟ ਨੇ। ਪਾਰਸਲ ਦੇ ਵਾਧੂ ਖਰਚੇ ਪੈਕੇਜ ਦੇ ਭਾਰ, ਉਸ ਦੇ ਜ਼ੋਨ ਦੀ ਦੂਰੀ ਤੇ ਕਿਊਬਿਕ ਟਾਇਰ ਤੇ ਨਿਰਭਰ ਕਰਨਗੇ। ਇਹ ਚਾਲੀ ਸੈਂਟ ਤੋਂ ਲੈ ਕੇ ਸੋਲਾਂ ਡਾਲਰ ਤੱਕ ਹੋ ਸਕਦੇ ਨੇ। ਖਰਚਿਆਂ ਦੀ ਸੂਚੀ ਜਾਣਨ ਦੇ ਲਈ postal regulatory commissions ਦੀ ਵੈਬਸਾਈਟ ਤੇ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਇਹ ਵਾਧੂ ਖਰਚੇ ਛੋਟੇ ਵਪਾਰੀਆਂ ਤੇ ਗਿਫਟ ਭੇਜਣ ਵਾਲਿਆਂ ਤੇ ਅਸਰ ਪਾਉਣਗੇ। U S P S ਨੇ ਇਸ ਦੇ ਲਈ ਸੁਝਾਅ ਦਿੱਤਾ ਸੀ ਕਿ ਸਤੰਬਰ ਦੇ ਅਖੀਰ ਤੱਕ ਪੈਕੇਜ ਭੇਜੋ, ਤਾਂ ਜੋ ਵਾਧੂ ਖਰਚਿਆਂ ਤੋਂ ਬਚਿਆ ਜਾ ਸਕੇ। ਡਿਸਕਾਊਂਟ ਦੇ ਲਈ ਪਾਇਰੇਟ ਸ਼ਿਪ ਵਰਗੇ ਪਲੇਟਫਾਰਮਸ ਦੀ ਤੁਸੀਂ ਵਰਤੋਂ ਕਰ ਸਕਦੇ ਹੋ। ਵਧੇਰੇ ਜਾਣਕਾਰੀ ਦੇ ਲਈ ਤੁਸੀਂ about dot U S P S dot com ਜਾਂ ਫਿਰ ਆਪਣੇ ਨੇੜਲੇ ਪੋਸਟ ਆਫਿਸ ਦੇ ਨਾਲ ਸੰਪਰਕ ਕਰ ਸਕਦੇ ਹੋ। U S P S ਦਾ ਕਹਿਣਾ ਹੈ ਕਿ ਇਹ ਬਦਲਾਅ ਹਫ਼ਤੇ ਦੇ ਛੇ ਦਿਨ ਮੇਲ ਤੇ ਪੈਕੇਜ ਡਿਲੀਵਰੀ ਜਾਰੀ ਰੱਖਣ ਦੇ ਵਿੱਚ ਮਦਦ ਕਰਨਗੇ। ਹੋਲੀਡੇਅ ਸੀਜ਼ਨ ਦੇ ਲਈ ਤਿਆਰ ਰਹੋ ਤੇ ਜਲਦੀ ਆਪਣੇ ਸਮਾਨ ਦੀ ਸ਼ਿਪਿੰਗ ਕਰਵਾਓ।